ਹੁੰਦਾ ਗੱਲਾਂ ਦਾ ਨਾ ਵੀ ਖਿੱਚ ਕੇ ਲਾਉਣਾ ਪੈਂਦਾ।
ਪੈਲੀ ਲਈ ਸੀ ਨਾ ਉਹ।
ਉਹ ਝੋਨਾ ਕਹਿੰਦੇ ਸੀਗੇ ਵੀ ਲੇਟ ਮੇਰੇ ਆਏ ਤੋਂ ਵੱਢੇ ਬਾਹਰ ਸ਼ੋਅ ਸੀਗੇ।
ਹਾਂ, ਸਹੀ ਗੱਲ ਹੈ। ਵੱਢਣ ਦਾ ਸਾਡਾ ਪਿਛਲੇ ਵਾਰੀ ਜਦੋਂ ਅਸੀਂ ਉਦੋਂ ਲਾਉਂਦੇ ਸੀ ਵੀ ਕਹਿੰਦੇ ਯਾਰ ਇਹਨੂੰ ਵਗ ਜਾਣ ਦੇ ਕਿਸੇ ਦੇ ਵਿੱਚ, ਮਤਲਬ ਕਿਉਂਕਿ ਜਿੱਥੇ ਉਹ ਖੜ ਜਾਂਦਾ ਉੱਥੇ ਇਕੱਠ ਹੋ ਜਾਂਦਾ ਕੰਮ ਵੀ ਨੂੰ, ਫਿਰ ਤਾਂ ਫੋਟੋਆਂ ਵਾਲਾ ਕੰਮ ਹੀ ਚੱਲੀ ਜਾਂਦਾ ਵੀ ਯਾਰ ਫੇਰ ਕੰਮ ਕਰਿਆ ਕਰੋ, ਇਹਨੂੰ ਨਿਕਲ ਜਾਣ ਦੇ ਕਿਸੇ ਪਾਸੇ। ਉਹੀ ਕੱਦੂ ਕਰਨ ਲੱਗਣ ਲੱਗੇ, ਉਹ ਕਹਿੰਦਾ ਟਿਕ ਜਾਓ, ਇਹਨੂੰ ਵਗ ਜਾਣ। ਚੰਡੀਗੜ੍ਹ ਜਾਂਦਾ ਸੀ। ਜਾਂਦਾ ਜਾਂਦਾ ਭੀਖੀ ਕਿਸੇ ਕੋਲ ਬੈਠ ਗਿਆ ਦੁਕਾਨ ਤੇ।
ਅੱਛਾ ਜੀ।
ਉਹ ਯਾਰ ਅੱਜ ਕੱਲ੍ਹ ਆ ਮੋਬਾਈਲ ਆ ਜਿਹੇ ਭੈਣ ਸਿਆਪਾ ਇਹੋ ਜਿਹਾ, ਤੁਸੀਂ ਗੱਲ ਇੱਥੇ ਕਰ ਲਓ ਹੁਣ, ਭਾਵੇਂ ਮੈਂ ਆਪ ਉਰੇ ਬੈਠੇ ਕੋਈ ਕਿਤੇ ਭੇਜਦੇ ਇਹਨੂੰ।
ਸਿੱਧਾ ਹੀ ਜੀ।
ਹਾਂ, ਉਹ ਇੱਕ ਸਾਡਾ ਜਿਹੜਾ ਮੁੰਡਾ ਚਲਾਉਂਦਾ ਟਰੈਕਟਰ, ਉਹਨੇ ਚਲਾ ਕੇ ਨਾ ਵੀਡੀਓ ਬਣਾ ਕੇ ਉਹਦੇ ਪਾਤੀ। ਭੀਖੀ ਬੈਠੇ ਨੇ ਦੇਖ ਲਈ, ਚੰਡੀਗੜ੍ਹੋਂ ਜਾਂਦਾ ਮੁੜਿਆ ਆ। ਕਹਿੰਦਾ ਮੈਨੂੰ ਉਹ ਐਵੇਂ ਫੁੱਦੂ ਮਾਰੀ ਝੂਠ ਬੋਲੀ ਜਾਂਦੇ, ਕਹਿੰਦਾ ਨਾਲ ਲੱਗ ਗਏ ਕਰਨ। ਹੁਣ ਉਹਦਾ ਕੀ ਗੱਲ, ਬਚਪਨ ਕਹਿ ਲੈ ਇਹਨੂੰ, ਜੋ ਮਰਜ਼ੀ ਕਹਿ ਲੈ। ਹੈਂ? ਸੋ ਆਪਦੇ ਤਾਂ ਛੱਡ ਦੋ, ਤਾਂ ਜਦੋਂ ਪਤਾ ਲੱਗਦਾ ਫਲਾਨਾ ਭਰਤ ਪਾਈ ਜਾਂਦਾ, ਉਹਦੇ ਜਾ ਜਾ ਚੜਦਾ ਟਰੈਕਟਰ ਦੇ ਪਿੰਡ 'ਚ।
ਸ਼ੌਂਕ ਹੀ ਸੀ ਬਸ।
ਹਾਂ। ਅੱਛਾ, ਲੈਵਲ ਲੱਗਿਆ ਹੋਵੇ ਚੰਗਾ ਹੋ ਤੁਹਾਨੂੰ ਵਪਾਰ ਜਾਂ ਟੈਲੀਵਿਜ਼ਨ ਤੇ ਐਡ ਆਈ ਹੋਵੇ, ਉਹਨੂੰ ਭੱਜ ਕੇ ਵੀ ਇਹ ਠੀਕ ਹੈ ਯਾਰ।
ਗਲਤ ਵਾਲੇ ਪਾਸੇ
ਦਿਖਾਉਂਦੇ ਹੀ ਇੰਨੇ ਆ ਜੀ, ਇਹ ਐਡ ਬੰਦੇ ਦੇ ਦਿਮਾਗ 'ਚ ਹੀ ਬਹਿ ਜਾਂਦੀ ਹੈ।
ਹੈਂ? ਐਡ ਵਾਲਾ ਸਿਸਟਮ ਸਾਡੇ ਨਾ ਇਹਨੇ ਮੈਂ ਫਿੱਟ ਹੋ ਗਿਆ ਇਹਦੇ 'ਚ।
ਪੈਕਿੰਗ ਸਹੀ ਹੋ ਗਿਆ, ਵਧੀਆ ਚਮਕਦੀ ਹੋਵੇ, ਫੇਰ ਕਹਿਣਗੇ ਭਾਈ ਭਾਈ।
ਹਾਂ।
ਬਿਲਕੁਲ ਜੀ ਹੋਵੇ।
ਹੁਣ ਲੱਸੀ ਘਰ ਦੀ ਚੀਜ਼ ਹੈ, ਅਗਲਾ ਕਹਿੰਦਾ ਲੱਸੀ ਨਾਲ ਕੀ ਹੋ ਜੂ। ਹਾਂ, ਡੱਬਾ ਬੰਦ ਕਰਤੀ, ਖਬਰਾਂ ਕੀ ਕਰਿਆ ਉਹਨਾਂ ਨੇ, ਖਬਰਾਂ ਇਹੀ ਕੁਝ ਕਰਿਆ ਹੈਂ?
ਤੇ ਹੁਣ ਮੇਲੇ ਤੇ। ਤਾਂ ਹੀ ਤੁਹਾਨੂੰ ਪੁੱਛਿਆ ਵੀ ਬੀਜ ਤਿਆਰ ਹੋ ਗਏ ਕਿ ਨਹੀਂ।
ਹਾਂ।
ਇੱਕ ਜੀ ਐਂ ਪੁੱਛਣਾ ਸੀ, ਬਾਈ ਦਾ ਜਿਹੜਾ ਮਿਊਜ਼ਿਕ ਵਾਲਾ ਕੰਮ ਆ, ਇਹ ਚੱਲਦਾ ਜੀ? ਸਟੂਡੀਓ ਵਗੈਰਾ ਕੋਈ ਹੈਗੀ ਜੀ ਉੱਥੇ ਕਿ ਕੰਮ ਬੰਦ?
ਨਹੀਂ, ਉਹ ਚੱਲਦਾ ਹੀ ਹੈ ਜੀ। ਉਹ ਜਿਹੜੇ ਮੁੰਡੇ ਪਹਿਲਾਂ ਟੀਮ ਕੰਮ ਕਰਦੇ ਸੀ, ਉਹ ਕਰੀ ਜਾਂਦੇ ਨੇ।
ਠੀਕ।
ਉਮੀਦ ਬੂਦ ਤੋਂ ਉਹਦੇ ਲੁਕੇ ਪਏ ਨੇ 20-50 ਹਜੇ।
ਨਹੀਂ, ਜਿਵੇਂ ਕੋਈ ਹੋਰ ਬੰਦਾ ਕਰਨਾ ਚਾਹਵੇ ਕਿਸੇ ਨਵੇਂ ਬੰਦੇ ਨੂੰ।
ਉਹ ਬਸ ਜਿਹੜਾ ਪਹਿਲਾਂ ਮੈਨੇਜਰ ਸੀ, ਟੀਮ ਉਹੀ ਦੇਖਦੀ ਹੈ ਸਾਰੀ। ਹੁਣ ਉਹ ਬਣਾ ਰਹੇ ਨੇ, ਉਹ ਕੀ ਕਹਿੰਦੇ ਆ ਉਹਨੂੰ, ਲੇਜਰ ਸ਼ੋਅ ਜੇ ਵਾਸਤੇ।
ਠੀਕ ਹੈ ਜੀ।
ਉਹ ਜਨਵਰੀ ਫਰਵਰੀ ਤੱਕ ਤਿਆਰ ਹੋ ਜਾਊਗਾ। ਉਹ ਜਿੱਥੇ ਉਹਦੇ ਜਿਹੜੇ ਸ਼ੋਅ ਬੁੱਕ ਸੀ ਪਹਿਲਾਂ, ਜਿਵੇਂ 10 ਜਗ੍ਹਾ ਤੇ ਉਹਨੇ ਜਾਣਾ ਸੀਗਾ, ਹੁਣ ਉਹਨਾਂ ਨੇ ਕੈਂਸਲ ਨਹੀਂ ਕਰੇ ਉਹ।
ਠੀਕ।
ਉੱਥੇ ਲੇਜਰ ਸ਼ੋਅ ਹੋਣਗੇ ਹੁਣ।
ਨਹੀਂ, ਮੈਂ ਪੁੱਛ ਰਿਹਾ ਵੀ ਜਿਵੇਂ ਨਵਾਂ ਬੰਦਾ ਕੋਈ, ਜਿਵੇਂ ਕੋਈ ਸਟੂਡੀਓ ਕੁਛ, ਮੈਂ ਇਸੇ ਫੀਲਡ ਦਾ
ਨਵੇਂ ਚ ਆਪਾਂ ਤਾਂ ਕੁਝ ਨਵੇਂ ਤਾਂ ਜਾਣਦੇ ਹੀ ਨਹੀਂ ਹੈਗੇ। ਦੇਖੋ ਆਪਾਂ ਤਾਂ ਜਿਵੇਂ
ਮੈਂ ਇਸੇ ਫੀਲਡ ਦਾ ਬੰਦਾ ਹੀ ਤੇ ਮੈਂ ਤਾਂ ਪੁੱਛਦਾ ਸੀ ਜੇ।
ਹਾਂ ਵੀ ਉਹ ਉਹ ਸਾਡਾ ਮੁੰਡਾ ਜਿਹੜਾ ਮੈਨੇਜਰ ਹੈ, ਜੇ ਕੋਈ ਜਾਉਂਦਾ ਜਾਂਦਾ ਉਹਨੂੰ ਮਿਲਾ ਦਿੰਦੇ ਆ ਵੀ ਭਾਈ ਜੇ ਕੋਈ ਇਹਦਾ ਕੋਈ ਬੰਟੀ, ਬੰਟੀ ਹੈ, ਚੰਡੀਗੜ੍ਹ ਹੀ ਹੈ।
ਅੱਛਾ ਜੀ। ਕੀ ਨਾਮ ਹੈ ਉਹਨਾਂ ਦਾ ਬਾਈ ਦਾ? ਠੀਕ ਹੈ। ਠੀਕ।
ਅੱਛਾ, ਜਦੋਂ ਵੀ ਕੋਈ ਹੁੰਦਾ ਪ੍ਰੋਗਰਾਮ ਉਹਦੇ ਰਾਹੀਂ ਜੇ ਹੁਣ ਲਾ ਲਓ Sidhu ਨੇ ਪਰਸੋਂ ਗਾਣਾ ਕੀਤਾ ਰਾਤ ਨੂੰ,
ਉਹਦੇ ਹੁੰਦੇ ਵਿਚਾਰੇ ਦੇ
ਹਾਂਜੀ।
ਹਾਂ।
ਹਨਾ, ਜਿਹੜੀ ਕੋਈ ਗਾਣੇ ਦੀ ਹੁੰਦੀ ਆ ਜਾਂ ਕੋਈ ਬਾਹਰੋਂ ਜਿਵੇਂ ਹੁਣ ਸਟੈਪ ਲੰਡਨ ਆਈ ਸੀ ਕੁੜੀ, ਵੀ ਕਹਿੰਦਾ।
ਹਾਂਜੀ ਹਾਂਜੀ।
ਅਸਲ ਜੱਟ ਤੋਂ ਵੱਡਾ ਕੋਈ ਡਾਕਟਰ ਨਹੀਂ ਗਾ।
ਨਹੀਂ ਨਹੀਂ,
ਹੈ।
ਤਾਂ ਹੈਗਾ ਹੀ ਹੈ ਜੀ ਹੁਣ ਆਪਣਾ
ਸਹੀ ਗੱਲ।
ਇਹ ਸਾਰੇ ਨਾ ਕਿਤੇ ਨਾ ਕਿਤੇ ਵਿੱਚ ਟ੍ਰੇਡ, ਜਿਹੜਾ ਆਪਾਂ ਬਾਹਰਲੀ ਗੱਲ ਕਰਦੇ, ਟ੍ਰੇਡ ਉਹਦੇ ਚ ਆ ਹੀ ਵੜਦਾ ਹੈ।
ਤਜਰਬਾ ਨਾਲ।
ਹਾਂਜੀ।
ਕਿਸੇ ਨਾ ਕਿਸੇ ਦੀ ਕਹੀ ਕਹਾਈ ਗੱਲ ਉਹਨਾਂ ਦੇ ਮੂੰਹੋਂ ਕਹਾ ਲੈਂਦੇ ਨੇ।
ਹਾਂਜੀ।
ਜਿਹੜਾ ਜਾਤੀ ਤਜਰਬਾ, ਉਹਦੀ ਕੋਈ ਚੀਜ਼ ਰੀਸ ਨਹੀਂ ਕਰਦਾ।
ਨਹੀਂ ਕਰਦਾ।
ਜੱਟ ਨੂੰ ਤਾਂ ਹੁਣ ਪਿਓ ਦਾਦਿਆਂ ਤੋਂ ਸਿੱਖਦਾ ਹੁੰਦਾ ਜੀ।
ਹਾਂ।
ਜਿਹੜਾ ਕੋਈ ਡਾਕਟਰ ਉਹਨੇ ਕੁਝ ਪੜ੍ਹਿਆ ਗਾ, ਐਕਸਪੀਰੀਅੰਸ ਥੋੜਾ ਜੀ ਉਹਦਾ।
ਹਾਂ,
ਜਦੋਂ ਮਾਇਆ ਮਾਂ ਆਪ ਚਲੋ ਪਿਓ ਤੋਂ ਸਿੱਖਿਆ ਨਹੀਂ, ਪਿਓ ਤੋਂ ਦਾਦੇ ਤੋਂ।
ਨਾਲੇ ਸਾਰੀਆਂ ਗੱਲਾਂ ਜਿਹੜੇ ਜਿਵੇਂ ਪੈਸਟੀਸਾਈਡ ਦੁਕਾਨ ਆਪਾਂ ਹੁਣ ਜਾਂਦੇ ਆ, ਆਮ ਲਾਲੇ ਨੂੰ ਵੀ ਆਹ ਚੀਜ਼ ਜੀ ਆ ਯਾਰ, ਦੇ ਕੀ ਦਿੰਦਾ, ਉਹ ਹੁਣ ਆਪਦੇ ਹਿਸਾਬ ਨਾਲ ਦੇਈ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੇਈ ਜਾਂਦੇ।
ਜਿਹਨੇ ਆਪ ਪ੍ਰੈਕਟੀਕਲ ਨਹੀਂ ਕੀਤਾ ਜੀ, ਉਹਨੂੰ ਫਿਰ ਪਤਾ ਨਹੀਂ ਹੁੰਦਾ ਜੀ।
ਹਾਂ, ਇਹਨੇ ਉਹਨੂੰ ਪਤਾ ਨਹੀਂ ਪਤਾ। ਜਿਹੜੇ ਸਾਨੂੰ ਦਵਾਈਆਂ ਦੱਸੀ ਜਾਂਦੇ, ਮੈਨੂੰ ਲੱਗਦਾ ਉਹਨਾਂ ਨੂੰ ਫਸਲ ਦਾ ਰੰਗ ਨਹੀਂ ਪਤਾ ਹੋਣਾ ਵੀ ਕੀ ਹੈ।
ਨਹੀਂ ਪਤਾ ਉਹਨੂੰ।
ਹੂੰ। ਹਾਂ।